ਹਾਂਜੀ, ਸਤਿ ਸ੍ਰੀ ਅਕਾਲ ਵੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅੱਜ ਦੇ ਮੇਰੇ ਨਵੇਂ ਬਲੌਗ ਦੇ ਵਿੱਚ। ਤੇ ਉਮੀਦ ਕਰਦਾ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਇੱਧਰ ਨਦੀ ਫੇਰ ਕਚਾ ਕੱਚ ਭਰ ਗਈ, ਗਚਾ ਕੱਚ, ਕਚਾ ਕੱਚ ਨਹੀਂ, ਗਚਾ ਕੱਚ ਭਰ ਗਈ। ਤੇ ਇੱਥੋਂ ਜਿੱਥੋਂ ਦੀ ਰਾਹ ਸੀ, ਪੌੜੀ ਥਾਣੀ ਲੰਘੀ ਦਾ ਸੀ, ਉੱਥੋਂ ਕਰਤਾ ਇਹਨਾਂ ਬੰਦ ਤੇ ਉਹ ਸਾਈਡ ਦੀ ਖੋਲ੍ਹਿਆ ਏ। ਅੱਗੇ ਜਾ ਕੇ ਦੇਖਦੇ ਹਾਂ ਕਿ ਪਾਣੀ ਕਿੰਨਾ ਕੁ ਜਾਣ ਡਿਆ ਤੇ ਨਾਲ ਦਿਖਾਉਂਦੇ ਆ ਤੁਹਾਨੂੰ। ਜੁੜੇ ਰਹੋ ਆਪਣੇ ਨਾਲ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਵੱਧ ਤੋਂ ਵੱਧ ਦੇਖਿਆ ਕਰੋ, ਲਾਈਕ ਕਰਕੇ ਜਾਇਆ ਕਰੋ ਜ਼ਰੂਰ। ਵੀਡੀਓ ਦੇਖਦੇ ਹੋ ਤਾਂ ਕਮੈਂਟ ਕਰਕੇ ਵੀ ਦੱਸ ਕੇ ਜਾਇਆ ਕਰੋ। ਤੇ ਆਪਾਂ ਆਪਣੀਆਂ ਕਰੇਨਾਂ ਤੇ ਪਹੁੰਚ ਗਏ ਹਾਂ। ਆਪਣੀ ਕਰੇਨ ਲੱਗੀ ਆ ਸੈਂਟਰ ਦੇ ਵਿੱਚ। ਪਹਿਲਾਂ ਲੱਗੀ Ac, ਉਸ ਤੋਂ ਬਾਅਦ ਆਪਣੀ ਲੱਗੀ ਆ, ਉਸ ਤੋਂ ਬਾਅਦ ਉਹ ਦੂਜੇ ਮੁੰਡੇ ਦੀ ਉਹ ਜਾਣ ਡਿਆ, ਅੰਮ੍ਰਿਤ ਦੀ ਕਰੇਨ ਲੱਗੀ ਆ। ਤੇ ਦੇਖਦੇ ਹਾਂ ਆਪਾਂ ਪਾਣੀ ਦਾ ਮਾਹੌਲ ਚਾਲ ਕੀ ਬਣਦਾ। ਇਹ ਆ ਗਿਆ ਬੰਦਾ। ਵਾਹਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰ, ਧੰਨ ਗੁਰੂ ਨਾਨਕ ਦੇਵ ਮਹਾਰਾਜ, ਬਾਬਾ ਵਿਸ਼ਵਕਰਮਾ। ਆ ਕਾਊਂਟਰਵੇਟ ਨਾਲ ਕਾਊਂਟਰਵੇਟ ਜੋੜ ਕੇ ਲਾਏ ਪੂਰੇ, ਥੋੜ੍ਹਾ ਜਿਹਾ ਗੈਪ ਛੱਡਿਆ ਵਿੱਚ। ਇਹ ਹੈਗੀ Ac crane 40 ton ਦੀ, ਇਹ ਸਾਡੇ ਤੋਂ ਪਹਿਲਾਂ ਦੀ ਆਈ ਇੱਥੇ। ਆਹ ਪੀਅਰ ਕੈਪ ਆ, ਜਿਹੜੇ ਉੱਤੇ ਕੈਪ ਜਿਹੇ ਬਣੇ ਆ, ਉਹਦੀ ਜਾਲੀ ਦੇਣ ਵਾਸਤੇ। ਤੇ ਪਾਣੀ ਦੀ ਆਵਾਜ਼ ਤੋਂ ਪਤਾ ਲੱਗਣ ਡਿਆ ਕਿ ਪਾਣੀ ਬਹੁਤ ਆ। ਇਹ ਜਿਹੜੀ ਟਾਟਾ। ਕਿੰਨਾ ਕੁ ਪਾਣੀ? ਪਾਣੀ ਦੀ ਆਵਾਜ਼ ਤੋਂ ਪਤਾ ਲੱਗਣ ਡਿਆ ਪਾਣੀ ਬੜਾ। ਸ਼ਾਂ, ਸ਼ਾਂ, ਸ਼ਾਂ। ਬੱਲੇ, ਬੱਲੇ, ਬੱਲੇ। ਬੱਲਾ, ਬੱਲਾ, ਬੱਲਾ। ਬਹੁਤ ਪਾਣੀ। ਇਹਨਾਂ ਨੂੰ ਰਾਹ ਹੋਰ ਚੌੜਾ ਕਰਨਾ ਪੈਣਾ। ਗਾੜੀ ਦੇ ਦੇ ਥੱਲੇ ਨਾ ਡਿੱਗ ਪਈ। ਔਰ ਤੁਰ ਕੇ। ਹੁਣ ਦੇਖਦੇ ਹਾਂ ਅੱਗੇ ਮਾਹੌਲ ਕੀ ਬਣਦਾ ਅੱਜ ਦਾ। ਲੋ ਵੀ ਮਿੱਤਰੋ, ਇੱਥੇ ਰਾਹ ਬਣ ਗਿਆ ਜਿੱਥੇ ਪਾਣੀ ਪੌੜੀ ਲਾਈ ਸੀ ਤੇ ਕਰੇਨਾਂ ਲੱਗੀਆਂ ਪਾਰ ਕਰਨ। ਆਪਣੀਆਂ ਅਜੇ ਵੱਡੀਆਂ ਕਰੇਨਾਂ ਪਿੱਛੇ ਖਲੋਤੀਆਂ। ਤੇ ਇੱਧਰ ਦੇਖਦੇ ਆ ਇਹ ਪਾਰ ਹੋਣ ਲੱਗੀ, ਪੈਂਦੀ ਕਿ ਨਹੀਂ। ਇਹ ਤੇ ਪੋਕਲੈਨ ਵਾਲਾ ਹਿਸਾਬ ਹੀ ਆ।
ਉੱਥੇ ਕਰਾਈਏ, ਧੱਕਾ ਲਾਈਏ ਯਾਰ।
ਮੈਂ ਤੇ ਇੱਥੇ ਖੜ੍ਹੀ ਕਰ ਲੈਣੀ, ਮੈਂ ਪਾਰ ਕੀ ਕਰਨ ਨੂੰ ਕਰਨੀ? ਮੈਂ ਤੇ ਇੱਥੇ ਖੜ੍ਹੀ ਕਰ ਲੈਣੀ, ਮੈਂ ਪਾਰ ਕੀ ਕਰਨ ਨੂੰ ਕਰਨੀ?
मैं अपने वाली यहाँ रहने, यहाँ ही तो लगानी है मैं।
एक
नहीं टूटेगा यार।
तू तो गाटर तो करते ही छोड़ देगा इनको।
ਮਿੱਤਰੋ, Ac ਕਰੇਨ ਦਾ ਬੂਮ ਬਾਮ ਖੋਲ ਕੇ ਤੇ ਇਹ ਇੱਥੋਂ ਹੁਣ ਰਵਾਨਾ ਹੋ ਜਾਣੀ ਹੈ। ਬੂਮ ਇਹਦਾ ਖੋਲਣ ਦਾ। ਕੀ ਹੱਸਦਾ? ਬੂਮ ਖੋਲੋ, ਬੂਮ। खोल दिया।
ਇੰਜੀਨੀਅਰ ਸਾਹਿਬ, ਕਿਤਨੇ ਫੁੱਟ?
ਅੱਜ 18 ਫੁੱਟ ਦਾ ਬੂਮ ਹੈਗਾ।
ਅੱਛਾ ਜੀ।
ਜਿਹੜਾ ਟਾਪ ਹੈਗਾ ਇਹਦਾ।
ਇੱਧਰ ਨੂੰ, ਇੱਧਰ ਨੂੰ ਮੂੰਹ ਕਰਕੇ, ਇੱਧਰ ਨੂੰ।
ਅੱਛਾ।
ਹਾਂਜੀ। ਹਾਂਜੀ।
ਅੱਗੇ।
ਹਾਂ।
3 ਦੀ ਸੈਂਟਰ ਤੋਂ ਸੈਂਟਰ 3 ਮੀਟਰ ਪੂਰਾ।
ਜਿਹੜਾ ਇਹ 3 ਮੀਟਰ ਹੈ।
ਅੱਛਾ।
ਕੋਈ ਨਹੀਂ, ਬਣ ਜਾਊਗਾ।
ਠੀਕ ਹੈ।
ਤੁਸੀਂ ਕੰਮ ਕਰੋ, ਕੋਈ ਨਾ ਹੋ ਜਾਊਗਾ, ਚੱਕ ਲਓ ਗਾਡਰ।
ਗਾਡਰ ਚੱਕ ਲਈਏ?
ਹਾਂਜੀ, ਹਾਂਜੀ, ਕੋਈ ਉਹ ਦੇਖੀਂ ਭਰਾਵਾ, ਉਤਨਾ ਪੇਚ ਪਵਾ ਦੇ।
ਹੈਂ?
ਤੇ ਖਿਲਾਰੇ ਮਿੱਤਰੋ, ਕਰਦੇ ਟਕਾ ਟਕ ਛੋਟੇ ਛੋਟੇ ਪੀਸ। ਇੱਕ ਇੱਧਰ ਆਤਾ, ਇੱਕ ਆ ਲੋਡ ਕਰਤਾ ਤੇ ਇੱਕ ਰਹਿ ਗਿਆ। ਵੀ ਅੱਜ ਗੱਡੀ ਨਹੀਂ ਹੈਗੀ ਤੇ ਬੰਦੇ ਟਰੱਕ 'ਚ ਉਤਰਦੇ। बात तीन ही है, दूसरे कहाँ हैं? हम जहाँ तक पैदल आए हैं। हाँ।
ਗਿਆਨੀ ਆਉਣ ਡਿਆ ਪੂਰਾ।
ਪੂਰਾ ਆਉਂਦਾ। ਬਸ 15 ਕੁ ਸੈਕਿੰਡ ਨਹੀਂ ਲਾਈ। ਗਿਆਨੀ ਨੂੰ ਕਲੈਪ ਕਰਕੇ ਪਾਉਣੀ।